ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ ਮਹਲਾ ਪਹਿਲਾ। ਸੁਣੀ ਦੇਹ ਡਰਾਵਣੀ ਜਾ ਜੀਉ ਵਿੱਚੋਂ ਜਾਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਸ੍ਰੀ ਰਾਗ ਵਿਖੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਗ ਉੱਨੀ ਤੇ ਸੁਸ਼ੋਭਿਤ ਹੈ। ਪਾਵਨ ਸ਼ਬਦ ਦੇ ਰਾਹੀਂ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਕਿ ਇਹ ਜਿਹੜਾ ਸਰੀਰ ਹੈ, ਇਹ ਦੇਹੀ ਜਿਹੜੀ ਹੈ ਸੁੰਨੀ ਹੋ ਜਾਂਦੀ ਹੈ, ਖਾਲੀ ਹੋ ਜਾਂਦੀ ਹੈ ਜਦੋਂ ਸਰੀਰ ਦੇ ਵਿੱਚੋਂ ਜਿੰਦ ਨਿਕਲ ਜਾਂਦੀ ਹੈ। ਭਾਏ ਬਲੰਦੀ ਬਿਜਵੀ ਧੂਨ ਨਿਕਸ਼ੋ ਕਾਏ। ਰਾਤ ਦਿਨ ਜਿਹੜੀ ਵਿਕਾਰਾਂ ਦੀ ਅੱਗ ਇਸ ਸਰੀਰ ਦੇ ਅੰਦਰ ਬਲਦੀ ਰਹਿੰਦੀ ਸੀ, ਹਰ ਵੇਲੇ ਵਾਸਨਾ ਤੇ ਕਾਮਨਾ ਦੇ ਅਧੀਨ ਜਿਹੜਾ ਮਨੁੱਖ ਰਹਿੰਦਾ ਸੀ, ਉਹ ਸਾਰੀ ਦੀ ਸਾਰੀ ਅੱਗ, ਸਰੀਰ ਦੀ ਅਗਨੀ ਜਿਹੜੀ ਹੈ ਸਾਰੀ ਬੁਝ ਗਈ ਤੇ ਮਹਾਰਾਜ ਜੀ ਕਹਿੰਦੇ ਧੂੰਆਂ ਵੀ ਨਹੀਂ ਨਿਕਲਿਆ। ਅੱਗ ਬੁਝ ਗਈ ਤੇ ਧੂੰਆਂ ਨਿਕਲਦਾ। ਸੰਸਾਰੀ ਅੱਗ ਜਿਹੜੀ ਹੈ, ਉਹ ਜਿਹੜੀ ਲੱਕੜ ਦੀ ਬਾਲਣ ਦੀ ਅੱਗ ਜਿਹੜੀ ਜਦੋਂ ਬੁਝਦੀ ਹੈ, ਉਹਦੇ ਵਿੱਚੋਂ ਧੂੰਆਂ ਨਿਕਲਦਾ। ਪਰ ਸਤਿਗੁਰੂ ਕਹਿੰਦੇ ਜਦੋਂ ਜਿੰਦ ਨਿਕਲ ਗਈ ਸਰੀਰ ਦੇ ਵਿੱਚੋਂ ਤੇ ਸਰੀਰ ਦੀ ਸਾਰੀ ਅਗਨੀਆਂ ਜਿਹੜੀਆਂ ਉਹ ਬੁਝ ਗਈਆਂ, ਪਰ ਧੂੰਆਂ ਨਹੀਂ ਨਿਕਲਿਆ। ਪੰਚੇ ਰੋਨੇ ਦੁੱਖ ਭਰੇ ਬਿਨਸੇ ਦੂਜੇ ਭਾਏ। ਪੰਚੇ ਪੰਚ ਜਿਹੜੇ ਪੰਚ ਕਿਰਸਾਣਾ ਭਾਗ ਗਏ ਲੈ ਬਾਂਧਿਓ ਜੀਉ ਦਰਬਾਰੀ। ਉਹ ਜਿਹੜੇ ਪੰਜ ਸਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹ ਸਾਰੇ ਦੇ ਸਾਰੇ ਰੋਏ, ਦੁੱਖਾਂ ਦੇ ਨਾਲ ਭਰੇ ਹੋਏ, ਜਿਹੜੇ ਸਾਰੇ ਦੂਜੇ ਭਾਵਾਂ ਦੇ ਵਿੱਚ ਖਤਮ ਹੋ ਗਏ। ਸਾਰੀ ਜ਼ਿੰਦਗੀ ਮਨੁੱਖ ਜਿਨ੍ਹਾਂ ਦੇ ਅਧੀਨ ਰਿਹਾ, ਕਦੇ ਕਾਮ ਦੇ ਵਸ ਰਿਹਾ, ਕਦੇ ਕ੍ਰੋਧ ਦੇ ਵਸ, ਕਦੇ ਹੰਕਾਰ ਦੇ ਵਿੱਚ। ਔਰ ਇਸ ਤਰ੍ਹਾਂ ਗੁਰੂ ਸਾਹਿਬ ਜੀ ਕਹਿੰਦੇ ਪੰਜੇ ਦੇ ਪੰਜੇ ਜਿਹੜੇ ਨੇ ਇਹ ਵਿਕਾਰ, ਇਹ ਦੁੱਖਾਂ ਦੇ ਨਾਲ ਭਰੇ ਹੋਏ ਰੋਣ ਲੱਗ ਪਏ, ਦੂਜੇ ਭਾਅ ਦੇ ਵਿੱਚ ਆਪਣੀ ਜ਼ਿੰਦਗੀ ਜਿਨ੍ਹਾਂ ਨੇ ਬਿਤਾ ਦਿੱਤੀ। ਮੂੜੇ ਰਾਮ ਜਪੋ ਗੁਣਸਾਰ। ਐ ਮੂੜੇ ਮਨੁੱਖ, ਐ ਮੂਰਖ ਮਨਾ, ਪਰਮੇਸ਼ਰ ਦੇ ਰਾਮ ਦੇ ਨਾਮ ਨੂੰ ਜਪਣਾ ਕਰੋ, ਉਹਦੇ ਗੁਣਾਂ ਦੇ ਨਾਲ ਜੁੜਨਾ ਕਰੋ। ਹਉਮੈ ਮਮਤਾ ਮੋਹਣੀ ਸਭ ਮੂਠੀ ਹੰਕਾਰ। ਹਉਮੈ ਮਮਤਾ ਮੋਹਣੀ ਜਿਹੜੀ ਮਮਤਾ ਹੈ, ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ, ਮਨਮੁਖ ਖਾਧੇ ਗੁਰਮੁਖ ਉਬਰੇ ਜਿਨ ਸੱਚ ਨਾਮ ਚਿਤ ਲਾਇਆ। ਗੁਰੂ ਸਾਹਿਬ ਕਹਿੰਦੇ ਜਿਹੜੀ ਮਾਇਆ ਹੈ ਇਹ ਬੜੀ ਮੋਹਣੀ ਆ, ਤੇ ਮਮਤਾ ਮੇਰੀ ਮੇਰੀ ਝੂਠੀ, ਕਹਿਤ ਕਬੀਰ ਸੁਣੋ ਰੇ ਸੰਤੋ ਮੇਰੀ ਮੇਰੀ ਝੂਠੀ। ਜਿਹੜਾ ਮਨੁੱਖ ਰਾਤ ਦਿਨ ਕਰਦਾ, ਮੇਰਾ ਘਰ ਹੈ, ਮੇਰਾ ਸਰੀਰ ਹੈ, ਇਹ ਮੇਰਾ ਪਰਿਵਾਰ ਹੈ, ਇਹ ਮੇਰੀ ਜ਼ਮੀਨ ਜਾਇਦਾਦ ਹੈ, ਇਹ ਮੇਰਾ ਰੁਤਬਾ ਤੇ ਅਹੁਦਾ ਹੈ, ਇਹ ਮੈਂ ਹਾਂ। ਸਾਰੀ ਉਮਰ ਇਸੇ ਤਰ੍ਹਾਂ ਇਸ ਮਮਤਾ ਦੇ ਅਧੀਨ ਰਹਿੰਦਾ, ਬੜੀ ਮੋਹਣ ਵਾਲੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਾਰੀ ਹੀ ਜ਼ਿੰਦਗੀ ਇਸ ਮਮਤਾ ਦੇ ਅਧੀਨ ਸਮਾਪਤ ਹੋ ਗਈ, ਹੰਕਾਰ ਦੇ ਅਧੀਨ ਸਮਾਪਤ ਹੋ ਗਈ, ਪਰਮੇਸ਼ਰ ਦਾ ਸਿਮਰਨ ਨਹੀਂ ਕੀਤਾ। ਰਹਾਉ ਜਿਨੇ ਨਾਮ ਵਿਸਾਰਿਆ ਦੂਜੀ ਕਾਰੈ ਲਗ। ਜਿਨ੍ਹਾਂ ਨੇ ਨਾਮ ਦਾ ਤਿਆਗ ਕਰ ਦਿੱਤਾ, ਨਾਮ ਨੂੰ ਭੁੱਲ ਗਏ, ਦੂਜੇ ਕੰਮਾਂ ਕਾਰਾਂ ਵਿੱਚ ਲੱਗੇ ਰਹੇ। ਕਹਿੰਦੇ ਬਈ ਜੇ ਇਹ, ਇਹ ਕੰਮ ਨਹੀਂ ਕੀਤਾ ਤਾਂ ਮੇਰਾ ਕੰਮ ਅਧੂਰਾ ਰਹਿ ਜਾਏਗਾ, ਜੇ ਮੈਂ ਨਾ ਹੋਵਾਂ ਤੇ ਮੇਰਾ ਕੰਮ ਹੀ ਨਾ ਹੋਵੇ। ਮਨੁੱਖ ਸਾਰੀ ਉਮਰ ਕੰਮ ਦੇ ਨਾਲ ਹੀ ਝੁਰਦਾ ਰਿਹਾ, ਕੰਮ ਦੇ ਨਾਲ ਹੀ ਜੁੜਦਾ ਰਿਹਾ, ਪਰਮੇਸ਼ਰ ਦੇ ਸਿਮਰਨ ਦੇ ਵਿੱਚ ਆਪਣਾ ਸਮਾਂ ਨਹੀਂ ਬਿਤਾਇਆ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਦੁਬਿਧਾ ਲਾਗੇ ਪਚ ਮੁਏ ਅੰਦਰ ਤ੍ਰਿਸ਼ਨਾ ਅੱਗ। ਤ੍ਰਿਸ਼ਨਾ ਦੀ ਅੱਗ ਦੇ ਅਧੀਨ ਹੋ ਕੇ, ਤ੍ਰਿਸ਼ਨਾ ਦੀ ਅੱਗ ਦੇ ਅਧੀਨ ਹੋ ਕੇ, ਕਾਮਨਾ ਦੇ ਵਸ ਹੋ ਕੇ ਸਾਰੀ ਉਮਰ ਕੰਮ ਕਰਦਾ ਰਿਹਾ, ਧੰਦਾ ਕਰਦਾ ਰਿਹਾ, ਜਿਸ ਨੂੰ ਕਹਿੰਦੇ ਵੀ ਗੋਲਪੁਣਾ ਕਰਦਾ ਰਿਹਾ ਕਿ ਹੁਣ ਮੈਂ ਕੰਮ ਕਰ ਲਵਾਂ ਤੇ ਅੱਗੇ ਸੌਖਾ ਹੋ ਜਾਵਾਂਗਾ। ਜਵਾਨੀ ਸਾਰੀ ਦੀ ਸਾਰੀ ਅਠਾਰਾਂ ਅਠਾਰਾਂ ਘੰਟੇ ਕੰਮ ਕਰਕੇ, ਵੀਹ ਵੀਹ ਘੰਟੇ ਕੰਮ ਕਰ ਕਰਕੇ ਸਾਰੀ ਜਵਾਨੀ ਦਾ ਨਾਸ਼ ਕੀਤਾ। ਤੇ ਜਦੋਂ ਬੁੜ੍ਹਾ ਹੋ ਗਿਆ, ਬੱਚੇ ਜਵਾਨ ਹੋ ਗਏ, ਤੇ ਬੱਚਿਆਂ ਨੇ ਫਿਰ ਸਵਾਲ ਕਰ ਦਿੱਤਾ ਵੀ ਕੀ ਕੀਤਾ ਤੂੰ ਸਾਡੇ ਵਾਸਤੇ। ਉਸ ਵੇਲੇ ਤੇ ਮੌਤ ਹੋ ਗਈ ਆਪਦੀ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਵੇਖੋ, ਇਹ ਜਿਹੜਾ ਦੁਬਿਧਾ ਵਿੱਚ ਲੱਗਿਆ ਹੋਇਆ, ਤ੍ਰਿਸ਼ਨਾ ਤੇ ਹੰਕਾਰ ਦੇ ਵਿੱਚ ਲੱਗਿਆ ਹੋਇਆ, ਤ੍ਰਿਸ਼ਨਾ ਦੀ ਅੱਗ ਦੇ ਵਿੱਚ ਸੜਦਾ ਹੋਇਆ, ਸਾਰੀ ਉਮਰ ਇਸਨੇ ਗਵਾ ਲਈ, ਪਰਮੇਸ਼ਰ ਦਾ ਸਿਮਰਨ ਇਹਨੇ ਕੀਤਾ ਨਹੀਂ, ਕਿਉਂਕਿ ਮੌਤ ਤੋਂ ਬਾਅਦ ਇਹ ਸਿਮਰਨ ਨੇ ਕੰਮ ਆਉਣਾ ਸੀ ਤੇ ਜੀਵਨ ਦੇ ਜਿਉਂਦਿਆਂ ਹੋਇਆਂ ਵੀ ਸਿਮਰਨ ਨੇ ਹੀ ਕੰਮ ਆਉਣਾ ਸੀ। ਕਿਉਂਕਿ ਜਿਉਂਦਿਆਂ ਹੋਇਆਂ ਜੇ ਮਨੁੱਖ ਸਿਮਰਨ ਕਰੇਗਾ ਤੇ ਜੀਵਨ ਦੀ ਜਾਂਚ ਆਏਗੀ, ਜੀਵਣਾ ਕਿਸ ਤਰ੍ਹਾਂ ਦਾ, ਸਹਿਜ ਦੀ ਅਵਸਥਾ ਵਿੱਚ ਜੀਵੇਗਾ, ਵਾਸਨਾ ਤੇ ਕਾਮਨਾ ਤੋਂ ਅਧੀਨ ਹੋ ਕੇ ਜੀਵੇਗਾ ਜੇਕਰ, ਤੇ ਉਹ ਮੌਤ ਤੋਂ ਵੀ ਬੁਰੀ। ਇਸ ਲਈ ਜੀਵਣਾ ਪਰਮੇਸ਼ਰ ਦੀ ਯਾਦ ਵਿੱਚ ਤੇ ਮਰਨਾ ਵੀ ਪਰਮੇਸ਼ਰ ਦੀ ਯਾਦ ਦੇ ਵਿੱਚ, ਤੇ ਜੰਮਣ ਤੇ ਮਰਨ ਸਫਲ ਹੋ ਜਾਂਦਾ। ਸਤਿਗੁਰੂ ਕਹਿੰਦੇ ਦੁਬਿਧਾ ਵਿੱਚ ਲੱਗੇ ਹੋਏ ਪੰਜ ਦੇ ਪੰਜ ਗਿਆਨ ਇੰਦਰੇ ਤੇ ਪੰਜ ਕਰਮ ਇੰਦਰੇ ਸਾਰੇ ਸਮਾਪਤ ਹੋ ਗਏ, ਤ੍ਰਿਸ਼ਨਾ ਦੀ ਅੱਗ ਦੇ ਵਿੱਚ ਸੜ ਗਏ। ਗੁਰ ਰਾਖੇ ਸੇ ਉਬਰੇ ਔਰ ਮੁਠੀ ਧੰਧੈ ਠੱਗ।
ਗੁਰੂ ਨੇ ਜਿਨ੍ਹਾਂ ਨੂੰ ਬਚਾ ਲਿਆ ਉਹ ਬਚ ਗਏ ਸਿਮਰਨ ਦੇ ਕੇ ਪਰਮੇਸ਼ਰ ਦਾ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਏਕੋ ਜਿਹੀ ਕਰਤੇ ਖੇਲ ਰਚਾਇਆ। ਜਾ ਤਿਸ ਭਾਣਾ ਤਾ ਜਮਿਆ ਪਰਵਾਰ ਭਲਾ ਭਾਇਆ, ਲਿਵ ਛੁਟਕੀ ਲਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਵ ਦੂਜਾ ਲਾਇਆ। ਕਹੈ ਨਾਨਕ ਗੁਰ ਪ੍ਰਸਾਦੇ ਜਿਨਾ ਲਿਵ ਲਾਗੀ ਤਿਨ ਵਿੱਚੇ ਮਾਇਆ ਪਾਇਆ। ਸਤਿਗੁਰ ਕਹਿੰਦੇ ਜਿਸ ਤਰ੍ਹਾਂ ਦੀ ਅਗਨ ਜਿਹੜੀ ਮਾਤਾ ਦੇ ਉਦਰ ਵਿੱਚ ਹੈ, ਉਸੇ ਤਰ੍ਹਾਂ ਦੀ ਅਗਨੀ ਜਿਹੜੀ ਹੈ ਸੰਸਾਰ ਦੇ ਵਿੱਚ ਹੈ। ਸਾਧ ਸੰਗ ਅਗਨ ਸਾਗਰ ਤਰੋ, ਇਸ ਅਗਨ ਦੇ ਸਾਗਰ ਨੂੰ ਸੰਗਤ ਵਿੱਚ ਆ ਕੇ ਤਰਨਾ ਕਰੋ। ਇਹ ਮੋਹ ਤੋਂ ਰਹਿਤ ਹੋ ਕੇ ਜਿਉਣਾ ਸਿਖਾ ਦੇਵੇਗਾ, ਹੰਕਾਰ ਤੋਂ ਰਹਿਤ ਰਹਿਤ ਹੋ ਕੇ ਜੀਵਨ ਸਿਖਾ ਦੇਵੇਗਾ। ਜਿਹੜਾ ਮਨੁੱਖ ਸੰਗਤ ਕਰੇਗਾ ਮੇਰੀ ਮੇਰੀ ਭੁੱਲ ਜਾਵੇਗਾ, ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰੇਗਾ। ਐ ਪਰਮੇਸ਼ਵਰ ਜੀ, ਇਹ ਸਰੀਰ ਵੀ ਤੇਰਾ ਦਿੱਤਾ, ਤੇ ਸਰੀਰ ਦੇ ਅੰਦਰ ਜਿਹੜੀ ਸਮਰੱਥਾ ਉਹ ਵੀ ਤੂੰ ਦਿੱਤੀ ਹੈ। ਐ ਪਰਮਾਤਮਾ ਜੀ, ਇਹ ਪਰਿਵਾਰ ਵੀ ਤੇਰਾ ਦਿੱਤਾ ਤੇ ਧਨ ਦੌਲਤ ਵੀ ਤੂੰ ਹੀ ਦਿੱਤਾ। ਕਿਉਂਕਿ ਸੰਸਾਰ ਵਿੱਚ ਜਦੋਂ ਮਨੁੱਖ ਆਇਆ ਸੀ ਤੇ ਖਾਲੀ ਹੱਥ ਸੀ, ਉਹਦੇ ਹੱਥ ਵਿੱਚ ਕੁਛ ਨਹੀਂ ਸੀ। ਉਹ ਤੋਂ ਬਾਅਦ ਜੋ ਪਰਮਾਤਮਾ ਨੇ ਦਿੱਤਾ ਉਹੀ ਉਹਨੇ ਕਮਾਇਆ, ਉਹਦੇ ਕੋਲ ਆਇਆ। ਇਸ ਕਰਕੇ ਪਰਮੇਸ਼ਰ ਦਾ ਸ਼ੁਕਰਾਨਾ ਤੇ ਧੰਨਵਾਦ ਜ਼ਰੂਰ ਕਰਨਾ ਚਾਹੀਦਾ। ਤੇ ਮਨੁੱਖ ਜਿਹੜਾ ਪਰਮਾਤਮਾ ਦਾ ਸ਼ੁਕਰਾਨਾ ਕਰਦਾ, ਤੇਰੀ ਤਾਕਤ, ਤੇਰੀ ਕਿਰਪਾ, ਤੇਰੀ ਮਿਹਰ ਦਾ ਸਦਕਾ ਸਾਰਾ ਕੁਝ ਹੋ ਰਿਹਾ, ਤੇ ਉਹ ਜਿਹੜਾ ਹੰਕਾਰ ਵਿੱਚ ਨਹੀਂ ਫਸਦਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਗੁਰੂ ਨੇ ਉਹਨਾਂ ਨੂੰ ਰੱਖ ਲਿਆ, ਉਹਨਾਂ ਤੋਂ ਬਿਨਾਂ ਹੋਰ ਸਾਰੇ ਹੀ ਮਾਇਆ ਦੇ ਜਾਲ ਵਿੱਚ ਫਸ ਗਏ ਅਤੇ ਠੱਗ ਦੀ ਠਗੋਰੀ ਵਿੱਚ ਆ ਗਏ, ਮਾਇਆ ਦੀ ਠੱਗੀ ਵਿੱਚ ਆ ਕੇ ਆਪਣਾ ਜੀਵਨ ਬਰਬਾਦ ਕਰ ਲਿਆ। ਮੋਈ ਪ੍ਰੀਤ ਪਿਆਰ ਗਿਆ, ਮੂਆ ਬੈਰ ਵਿਰੋਧ। ਮਨੁੱਖ ਦੀ ਮੌਤ ਹੁੰਦੀ ਹੈ ਤੇ ਨਾਲ ਹੀ ਮਨੁੱਖ ਦੀ ਜਿਹੜੀ ਪ੍ਰੀਤ ਹੈ ਉਹ ਵੀ ਟੁੱਟ ਜਾਂਦੀ ਹੈ। ਭਾਵੇਂ ਕਿਸੇ ਨਾਲ ਕਿੰਨਾ ਵੀ ਗੂੜ੍ਹਾ ਪਿਆਰ ਕਿਉਂ ਨਾ ਹੋਵੇ, ਉਹ ਟੁੱਟ ਜਾਏਗਾ। ਗੁਰੂ ਸਾਹਿਬ ਜੀ ਕਹਿੰਦੇ ਵੇਖੋ, ਮਨੁੱਖ ਮਰ ਗਿਆ, ਨਾਲ ਹੀ ਮਨੁੱਖ ਦੀ ਪ੍ਰੀਤ ਵੀ ਟੁੱਟ ਗਈ, ਪਰਿਵਾਰ ਦੇ ਨਾਲ ਪ੍ਰੀਤ ਟੁੱਟ ਗਈ, ਪੈਸੇ ਦੇ ਨਾਲ ਪ੍ਰੀਤ ਟੁੱਟ ਗਈ, ਸਾਰੀ ਦੀ ਸਾਰੀ ਟੁੱਟ ਗਈ। ਔਰ ਜਿਹੜਾ ਵੀ ਹੰਕਾਰ ਕਰ ਰਿਹਾ ਸੀ, ਸਰੀਰ ਦੇ ਨਾਲ ਵੀ ਪ੍ਰੀਤ ਟੁੱਟ ਗਈ, ਤੇ ਸਰੀਰ ਵੀ ਨਹੀਂ ਬਣਿਆ ਕਿਸੇ ਦਾ, ਸਰੀਰ ਵੀ ਇੱਥੇ ਰਹਿ ਗਿਆ, ਪਰਿਵਾਰ ਵੀ ਇੱਥੇ ਰਹਿ ਗਿਆ, ਜਿਨ੍ਹਾਂ ਨਾਲ ਪਿਆਰ ਕੀਤਾ ਸੀ ਉਹ ਵੀ ਇੱਥੇ ਰਹਿ ਗਏ, ਕੋਈ ਸਾਥ ਨਿਭਣ ਵਾਲਾ ਨਹੀਂ ਸੀ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਵੇਖੋ, ਪਿਆਰ ਵੀ ਮਰ ਗਿਆ ਤੇ ਬੈਰ ਵਿਰੋਧ ਵੀ ਸਮਾਪਤ ਹੋ ਗਿਆ। ਜਿਨ੍ਹਾਂ ਨੂੰ ਆਪਣਾ ਵੈਰੀ ਸਮਝਦਾ ਸੀ ਉਹ ਵੀ ਨਾਲ ਹੀ ਖਤਮ ਹੋ ਗਏ, ਤੇ ਵਿਰੋਧ ਜਿਹੜਾ ਕਰਦਾ ਸੀ ਤੇ ਉਹ ਵੀ ਖਤਮ ਹੋ ਗਿਆ। ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਇਸ ਤਰ੍ਹਾਂ ਸਰੀਰ ਸਮਾਪਤ ਹੋ ਜਾਂਦਾ ਤੇ ਸਾਰਾ ਕੁਝ ਹੀ ਸਮਾਪਤ ਹੋ ਜਾਂਦਾ ਹੈ। ਇਸ ਕਰਕੇ ਸਰੀਰ ਤੋਂ ਪਹਿਲਾਂ ਪਹਿਲਾਂ ਪਰਮੇਸ਼ਰ ਦੀ ਪ੍ਰੀਤ ਦੇ ਨਾਲ ਆਪਣੇ ਮਨ ਨੂੰ ਜੋੜਨਾ ਕਰੋ। ਧੰਦਾ ਥੱਕਾ ਹਉ ਮੋਈ ਮਮਤਾ ਮਾਇਆ ਕ੍ਰੋਧ, ਧੰਦਾ ਵੀ ਥੱਕ ਗਿਆ, ਜਿਹੜਾ ਧੰਦਾ ਰਾਤ ਦਿਨ ਕਰਦਾ ਰਹਿੰਦਾ ਸੀ ਵੀ ਜੇ ਮੈਂ ਨਹੀਂ ਕਰਾਂਗਾ ਤੇ ਕੌਣ ਕਰੇਗਾ, ਮੈਂ ਨਹੀਂ ਕਰਾਂਗਾ ਤੇ ਕੌਣ ਕਰੇਗਾ, ਉਹ ਧੰਦਾ ਵੀ ਉਹ ਵੀ ਜਿਹੜਾ ਮਹਾਰਾਜ ਕਹਿੰਦੇ ਟੁੱਟ ਗਿਆ, ਛੁੱਟ ਗਿਆ। ਉਸ ਤੋਂ ਬਾਅਦ ਮਹਾਰਾਜ ਕਹਿੰਦੇ ਹਉ ਹੰਕਾਰ ਕਰਦਾ ਸੀ ਮੈਂ, ਇਹ ਮੇਰਾ ਪਿੰਡ ਹੈ, ਇਹ ਮੇਰਾ ਘਰ ਹੈ, ਮੇਰਾ ਅਹੁਦਾ, ਇਹ ਮੇਰਾ ਰੁਤਬਾ, ਮੇਰੀ ਤਾਕਤ ਹੈ, ਮੇਰਾ ਸਰੀਰ ਹੈ, ਇਹ ਮੈਂ ਇਸ ਤਰ੍ਹਾਂ ਕਹਿੰਦਾ ਸੀ, ਉਹ ਵੀ ਨਾਲ ਹੀ ਮੈਂ ਮਰ ਗਈ, ਮਮਤਾ ਵੀ ਮਰ ਗਈ, ਮਾਇਆ ਤੇ ਕ੍ਰੋਧ ਵੀ ਸਮਾਪਤ ਹੋ ਗਿਆ। ਕਰਮ ਮਿਲੈ ਸਚ ਪਾਈਐ, ਗੁਰਮੁਖ ਸਦਾ ਨਿਰੋਧ। ਸਤਿਗੁਰੂ ਜੀ ਕਹਿੰਦੇ, ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ, ਜੇ ਕਰਮਾਂ ਵਿੱਚ ਹੋਵੇ ਤਾਂ ਸੱਚ ਦੀ ਪ੍ਰਾਪਤੀ ਹੁੰਦੀ ਹੈ, ਕਿਉਂਕਿ ਜਿਹੜਾ ਵੀ ਕੁਛ ਹੈ ਸੰਸਾਰ ਵਿੱਚ ਇਹ ਪਰਮਾਤਮਾ ਦਾ ਹੀ ਹੈ। ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਏ। ਗੁਰੂ ਸਾਹਿਬ ਕਹਿੰਦੇ ਇਹ ਹਰ ਕਾ ਰੂਪ ਹੈ, ਰੂਪ ਨਦਰੀ ਆਇਆ, ਇਹ ਪਰਮਾਤਮਾ ਦਾ ਰੂਪ ਹੈ ਸਾਰਾ ਕੁਛ। ਤੇ ਪਰਮਾਤਮਾ ਦੀ ਦਿੱਤੀ ਦਾਤ ਤੇ ਪਰਮਾਤਮਾ ਦੀ ਤਾਕਤ ਦੇ ਨਾਲ ਹੀ ਸਾਰਾ ਕੁਝ ਚੱਲ ਰਿਹਾ ਸਿਸਟਮ। ਇਸ ਕਰਕੇ ਜਦੋਂ ਅਸੀਂ ਸਮਝ ਲਵਾਂਗੇ ਕਿ ਸਾਡੀ ਹੋਂਦ ਰੱਬ ਦੇ ਨਾਲ ਹੈ, ਸਾਡੀ ਹੋਂਦ ਸਾਡੀ ਨਹੀਂ, ਰੱਬ ਦੀ ਹੋਂਦ ਬਣਾਈ ਹੋਈ ਹੈ, ਉਸ ਵੇਲੇ ਸਾਡਾ ਹੰਕਾਰ ਸਮਾਪਤ ਹੋਏਗਾ। ਤੂੰ ਤੂੰ ਕਰਤਾ ਤੂੰ ਹੋਵਾ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਦ ਦੇਖੋ ਤਤ ਤੂੰ। ਤੇ ਇਸ ਤਰ੍ਹਾਂ ਮੈਂ ਨੂੰ ਮਿਟਾਉਣ ਵਾਸਤੇ ਪਰਮੇਸ਼ਰ ਦਾ ਗਿਆਨ ਹੋਣਾ ਬੜਾ ਜ਼ਰੂਰੀ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਰਮਾਂ ਦੇ ਨਾਲ ਹੋਵੇ, ਜੇਕਰ ਕਰਮਾਂ ਦੇ ਵਿੱਚ ਹੋਵੇ, ਗੁਰੂ ਦੀ ਕਿਰਪਾ ਹੋਵੇ ਤੇ ਸੱਚ ਦੀ ਪ੍ਰਾਪਤੀ ਹੁੰਦੀ ਹੈ, ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਤੇ ਗੁਰਮੁਖ ਸਦਾ ਬੈਰ ਵਿਰੋਧ ਤੇ ਹੰਕਾਰ ਤੋਂ, ਮਾਇਆ ਤੋਂ ਬਚ ਕੇ ਰਹਿੰਦਾ ਹੈ। ਸੱਚੀ ਕਾਰ ਸੱਚ ਮਿਲੈ, ਗੁਰਮਤਿ ਪੱਲੇ ਪਾਏ। ਸੱਚੀ ਕਾਰ ਕਰਨ ਦੇ ਨਾਲ ਹੀ ਸੱਚ ਦੀ ਪ੍ਰਾਪਤੀ ਹੁੰਦੀ ਹੈ। ਕਰ ਮਨ ਮੇਰੇ ਸਤ ਵਿਵਹਾਰ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਜੀ ਬਖਸ਼ਿਸ਼ ਕਰਦੇ ਹਨ, ਕਰ ਮਨ ਮੇਰੇ ਸਤ ਵਿਵਹਾਰ। ਜੇ ਸੱਤ ਨਾਲ ਜੁੜਨਾ ਹੈ ਤੇ ਤੇਰਾ ਵਿਵਹਾਰ ਸੱਚਾ ਹੋਣਾ ਚਾਹੀਦਾ। ਆਪਣੇ ਪਰਿਵਾਰ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਵੀ ਸੱਚਾ ਵਿਵਹਾਰ ਹੋਵੇ, ਗੁਆਂਢੀਆਂ ਨਾਲ ਵੀ ਵਿਵਹਾਰ ਹੋਵੇ, ਰਿਸ਼ਤੇਦਾਰਾਂ ਦੇ ਨਾਲ ਵੀ ਵਿਵਹਾਰ ਹੋਵੇ, ਪਰ ਸੱਚਾ ਹੋਵੇ, ਝੂਠਾ ਨਾ ਹੋਵੇ, ਫਰੇਬੀ ਦਾ ਨਾ ਹੋਵੇ, ਦਿਖਾਵੇ ਦਾ ਵਿਵਹਾਰ ਨਾ ਕਰ, ਕਿਉਂਕਿ ਅੰਦਰੋਂ ਕੁਛ ਹੋਰ ਤੇ ਬਾਹਰੋਂ ਕੁਛ ਹੋਰ, ਇਸ ਤਰ੍ਹਾਂ ਦਾ ਨਾ ਹੋਵੇ। ਸੱਚਾ ਵਿਵਹਾਰ ਕਰ, ਸੱਚ ਨਾਲ ਜੁੜ ਤੇ ਪਰਮਾਤਮਾ ਦੇ ਨਾਲ ਆਪਣੇ ਅੰਦਰ ਦੀ ਕੁੰਡੀ ਨੂੰ ਖੋਲ੍ਹ ਦੇ। ਜੇ ਕਿਸੇ ਨਾਲ ਗੱਲ ਕਰਦਾ ਹੈ ਤੇ ਦਿਲ ਦੀ ਗੱਲ ਕਰ, ਇਹ ਨਹੀਂ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆਂ। ਗੁਰੂ ਸਾਹਿਬ ਕਹਿੰਦੇ ਜਿਨ੍ਹਾਂ ਦੇ ਮੁਖ ਦੇ ਉੱਤੇ ਹੋਰ ਹੈ, ਜ਼ਬਾਨ ਦੇ ਉੱਤੇ ਕੁਛ ਹੋਰ ਹੈ ਤੇ ਮਨ ਵਿੱਚ ਕੁਝ ਹੋਰ ਚੱਲਦਾ, ਉਹ ਤੇ ਕੱਚੇ ਹਨ। ਇਸ ਕਰਕੇ ਇਹ ਜਿਹੜਾ ਸੱਚੀ ਕਾਰ ਕਰਨ ਵਾਲੇ ਨੂੰ ਜਿਹੜਾ ਪਰਮੇਸ਼ਰ ਦਾ ਨਾਮ ਮਿਲਦਾ ਹੈ ਤੇ ਸੱਚੇ ਪੱਲਾ ਪਾਉਂਦਾ ਹੈ, ਪਰਮਾਤਮਾ ਕਿਰਪਾ ਹੁੰਦੀ ਹੈ, ਬਖਸ਼ਿਸ਼ ਹੁੰਦੀ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ ਉਹ ਸੱਚ ਨਾਲ ਜੁੜ ਜਾਂਦਾ ਹੈ। ਸੋ ਨਰ ਜੰਮੈ ਨਾ ਮਰੈ, ਨਾ ਆਵੈ ਨਾ ਜਾਏ।
ਜੋ ਸੱਚ ਨਾਲ ਜੁੜਦਾ ਹੈ। ਸੱਚ ਕੀ ਹੈ? ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਵੀ ਸੱਚ। ਸੱਚ ਤੇ ਇਕੱਲਾ ਰੱਬ ਹੈ, ਬਾਕੀ ਤੇ ਸਭ ਝੂਠ ਹੈ। ਨਾਨਕ ਬਖਾਣੈ ਬੇਨਤੀ, ਤੁਧ ਬਾਝ ਕੂੜੋਂ ਕੂੜ। ਸਤਿਗੁਰੂ ਜੀ ਕਹਿੰਦੇ ਵੀ ਤੇਰੇ ਬਿਨਾਂ ਜੋ ਵੀ ਕੁਛ ਹੈ ਝੂਠ ਹੈ, ਸੱਚ ਰੱਬ ਹੈ, ਪਰਮਾਤਮਾ ਹੈ। ਇਸ ਕਰਕੇ ਜਦੋਂ ਤੁਸੀਂ ਪਰਮਾਤਮਾ ਦੀ ਯਾਦ ਦੇ ਵਿੱਚ ਸਮਾਂ ਬਿਤਾਓਗੇ ਤੇ ਉਹ ਸਮਾਂ ਸੱਚ ਬਣ ਜਾਏਗਾ। ਪਰਮਾਤਮਾ ਦੇ ਨਾਲ ਜੁੜ ਕੇ ਆਪਣੇ ਪਰਿਵਾਰ ਦੇ ਨਾਲ ਸਮਾਂ ਬਿਤਾਓਗੇ ਤੇ ਪਰਿਵਾਰ ਦੇ ਨਾਲ ਵੀ ਜੀਵਨ ਤੁਹਾਡਾ ਸੱਚ ਦਾ ਜੀਵਨ ਬਣ ਜਾਏਗਾ। ਕਿਉਂਕਿ ਇਹ ਜਿਹੜਾ ਪਰਿਵਾਰ ਹੈ, ਜੇ ਆਪਾਂ ਸਮਝ ਲਈਏ ਵੀ ਮੇਰਾ, ਤਾਂ ਇਹ ਮਾਇਆ ਬਣ ਜਾਂਦੀ ਹੈ, ਤੇ ਆਪਾਂ ਕਹੀਏ ਵਾਹਿਗੁਰੂ ਜੀ ਇਹ ਤੇਰਾ ਰੂਪ ਹੈ, ਇਹ ਵੀ ਤਾਂ ਤੇਰਾ ਰੂਪ ਹੈ। ਮਹਾਰਾਜ ਕਹਿੰਦੇ ਵਿਸ ਸੰਸਾਰ ਤੁਮ ਦੇਖਦੇ ਹਰ ਕਾ ਰੂਪ ਹੈ। ਜਦੋਂ ਸਾਰੀ ਦੁਨੀਆ ਨੂੰ ਤੁਸੀਂ ਦੇਖਦੇ ਹੋ ਤੇ ਤੱਕ ਕੇ ਕਹਿੰਦੇ ਹੋ ਵੀ ਇਹ ਤਾਂ ਪਰਮਾਤਮਾ ਦਾ ਰੂਪ ਹੈ, ਤਾਂ ਕਿਉਂ ਨਾ ਤੁਸੀਂ ਆਪਣੇ ਪਰਿਵਾਰ ਨੂੰ ਵੀ ਪਰਮਾਤਮਾ ਦਾ ਰੂਪ ਬਣਾ ਲਓ। ਇੱਕ ਬੱਚਾ ਆਪਣੇ ਪਿਤਾ ਨੂੰ ਦੇਖੇ ਤਾਂ ਸੋਚੇ ਵੀ ਇਹ ਵੀ ਰੱਬ ਦਾ ਰੂਪ ਹੈ, ਜਿਹਨੇ ਮੈਨੂੰ ਜਨਮ ਦਿੱਤਾ ਤੇ ਮੈਨੂੰ ਪਾਲਿਆ। ਇਹ ਐਡੀ ਵੱਡੀ ਇੱਕ ਸ਼ਖਸੀਅਤ ਜਿਹਨੇ ਸਾਰਾ ਜੀਵਨ ਆਪਣੇ ਬੱਚਿਆਂ ਵਾਸਤੇ ਕੁਰਬਾਨ ਕਰ ਦਿੱਤਾ ਹੋਵੇ। ਕਿਉਂਕਿ ਮਾਤਾ ਨੂੰ ਤੱਕੇ ਤੇ ਇਹ ਵੀ ਦੇਖੇ ਵੀ ਇਹਨੇ ਦੇਖੋ ਕੀ ਲੈਣਾ ਮੇਰੇ ਕੋਲੋਂ, ਮੇਰੀ ਪਾਲਣਾ ਕੀਤੀ, ਮੈਨੂੰ ਗਰਭ ਦੇ ਵਿੱਚ ਨੌ ਮਹੀਨੇ ਰੱਖਿਆ, ਉਹ ਤੋਂ ਬਾਅਦ ਇਹਨੇ ਮੇਰੀ ਗੰਦਗੀ ਵੀ ਸਫਾਈ ਕੀਤੀ, ਮੈਨੂੰ ਸੰਭਾਲਿਆ, ਰੋਟੀ ਬਣਾ ਕੇ ਦਿੱਤੀ, ਮੈਨੂੰ ਸਾਂਭਿਆ, ਹਰ ਪਾਸੇ ਮੇਰਾ ਖਿਆਲ ਰੱਖਿਆ, ਇਹਨੇ ਮੇਰੇ ਕੋਲੋਂ ਕੀ ਲੈਣਾ। ਬਿਨਾਂ ਪੈਸੇ ਤੋਂ ਕੰਮ ਕਰਦੀ ਪਈ ਹੈ, ਮੇਰੇ ਨਾਲ ਪਿਆਰ ਕਰਦੀ ਪਈ ਹੈ, ਸੱਚੀ ਮੁਹੱਬਤ ਕਰਦੀ ਪਈ ਹੈ। ਔਰ ਮਾਤਾ ਦਾ ਪਿਆਰ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਮਹਾਰਾਜ ਨੇ ਅੰਕਿਤ ਕੀਤਾ। ਮਾਤਾ ਦੇ ਪਿਆਰ ਤੋਂ ਵੱਧ ਕੇ ਹੋਰ ਦੂਜਾ ਕੋਈ ਪਿਆਰ ਸੱਚਾ ਹੋ ਹੀ ਨਹੀਂ ਸਕਦਾ। ਐਸੇ ਕਰਕੇ ਮਹਾਰਾਜ ਨੇ ਹਰ ਜੀਉ ਮਾਤਾ, ਹਰ ਜੀ ਪਿਤਾ, ਹਰ ਜੀਉ ਪ੍ਰਤਪਾਲਕ, ਹਰ ਜੀ ਮੇਰੇ ਸਾਰ ਕਰੇ ਹਮ ਹਰ ਕੇ ਬਾਲਕ। ਗੁਰੂ ਸਾਹਿਬ ਕਹਿੰਦੇ ਵੀ ਮਾਤਾ ਪਿਤਾ ਹਰੀ ਦਾ ਰੂਪ ਹੈ, ਇਹ ਪਰਮਾਤਮਾ ਦੀ ਸ਼ਖਸੀਅਤ ਦਿੱਤੀ ਹੋਈ ਬਖਸ਼ੀਸ਼ ਹੈ, ਜਿਹਨੇ ਤੈਨੂੰ ਸੰਭਾਲਿਆ। ਬਾਰ ਵਿਵਸਥਾ ਤੁਝੇ ਪਿਆਰੇ ਦੂਧ, ਤੈਨੂੰ ਬਚਪਨ ਵਿੱਚ ਦੁੱਧ ਪਿਆਇਆ, ਭਰ ਜੋਬਨ ਭੋਜਨ ਸੁਖ ਸੂਦ, ਵੱਡਾ ਹੋਇਆ ਤੇ ਤੈਨੂੰ ਸੁੱਖ ਸੁਵਿਧਾ ਪਰਮਾਤਮਾ ਨੇ ਦਿੱਤੀ, ਬਖਸ਼ਿਸ਼ ਕੀਤੀ। ਇਸ ਕਰਕੇ ਜੇ ਅਤ ਕਰੋਪ ਕਰੇ ਕਰ ਧਾਇਆ, ਤਾਂ ਵੀ ਚੀਤ ਨਾ ਰੱਖ ਸਮਾਇਆ। ਜੇ ਕਹਿੰਦੇ ਮਾਤਾ ਦੇ ਉੱਤੇ ਕਦੇ ਬੱਚਾ ਕ੍ਰੋਧ ਕਰ ਲਵੇ ਨਾ, ਕਈ ਵਾਰੀ ਮਾਂ ਨੂੰ ਪੈ ਜਾਂਦਾ ਬੱਚਾ, ਜੇ ਮਾਂ ਕੋਈ ਸਮਝਾਉਂਦੀ ਹੈ ਨਾ ਤੇ ਪੈ ਜਾਂਦਾ, ਪਰ ਇੱਕ ਵਾਰੀ ਨਹੀਂ, ਅੱਜ ਦੇ ਬੱਚੇ ਤੇ ਬਹੁਤ ਵਾਰੀ ਪੈਂਦੇ। ਮਾਤਾ ਪਿਤਾ ਨੂੰ ਟੁੱਟ ਟੁੱਟ ਕੇ ਪੈਂਦੇ ਆ ਤੇ ਬਾਹਰ ਗੱਲ ਕਰਨੀ ਹੋਵੇ ਬੜੀ ਪਿਆਰ ਨਾਲ ਕਰਦੇ ਆ, ਬਾਹਰ ਆਪਣੇ ਮਿੱਤਰਾਂ ਨਾਲ ਦੋਸਤਾਂ ਨਾਲ ਹੱਸਦੇ ਆ, ਉਹਨਾਂ ਨਾਲ ਬਹੁਤ ਬਹੁਤ ਜ਼ਿਆਦਾ ਗੱਲਾਂ ਕਰਦੇ ਨੇ, ਪਰ ਕਦੇ ਆਪਣੇ ਮਾਤਾ ਪਿਤਾ ਨੂੰ ਸਮਾਂ ਨਹੀਂ ਦਿੰਦੇ।
ਉਹਨਾਂ ਕੋਲ ਨਹੀਂ ਬੈਠਦੇ, ਉਹਨਾਂ ਦੇ ਦਿਲ ਦੀ ਗੱਲ ਨਹੀਂ ਪੁੱਛਦੇ, ਉਹਨਾਂ ਨੂੰ ਪਿਆਰ ਨਾਲ ਨਹੀਂ ਬੁਲਾਉਂਦੇ। ਔਰ ਜਦੋਂ ਵੀ ਕੋਈ ਗੱਲ ਹੁੰਦੀ ਹੈ, ਕਹਿੰਦੇ ਵੀ ਤੁਸਾਂ ਕੀ ਕੀਤਾ ਸਾਡੇ ਵਾਸਤੇ, ਤੈਨੂੰ ਪਾਲਿਆ, ਤੈਨੂੰ ਪੜ੍ਹਾਇਆ, ਇਹ ਤਾਂ ਸਾਰੇ ਹੀ ਕਰਦੇ ਐ, ਤੁਸੀਂ ਕੀ ਕੀਤਾ? ਉਸ ਵੇਲੇ ਜਿਉਂਦੇ ਜੀ ਮੌਤ ਹੋ ਜਾਂਦੀ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਭਾਈ ਆਪਣੇ ਪਰਮਾਤਮਾ ਦੇ ਨਾਲ ਹੀ ਜਦੋਂ ਜੁੜੇ ਹੋ ਤੇ ਸਾਰਿਆਂ ਨੂੰ ਪਰਮਾਤਮਾ ਦਾ ਸਰੂਪ ਹੀ ਕਿਉਂ ਨਾ ਸਮਝ ਲਓ। ਪਹਿਲਾਂ ਆਪਣੇ ਭਰਾਵਾਂ ਨੂੰ, ਆਪਣੇ ਭੈਣਾਂ ਨੂੰ, ਆਪਣੇ ਰਿਸ਼ਤੇਦਾਰ, ਨਾਤੇਦਾਰ, ਇਹਨਾਂ ਦੇ ਨਾਲ ਵੀ ਉਹੀ ਸਲੂਕ ਕਰੋ, ਇਹਨਾਂ ਨੂੰ ਵੀ ਉਹੀ ਹਰੀ ਦਾ ਰੂਪ ਕਰਕੇ ਜਾਣੋ। ਜਿਨ੍ਹਾਂ ਨਾਲ ਵਰਤ ਰਹੇ ਹੋ, ਜਿਨ੍ਹਾਂ ਨਾਲ ਤੁਸੀਂ ਵਰਤ ਰਹੇ ਹੋ, ਉਹਨਾਂ ਨੂੰ ਵੀ ਤੁਸੀਂ ਪਰਮਾਤਮਾ ਦਾ ਰੂਪ ਕਰਕੇ ਜਾਣੋ ਤੇ ਫਿਰ ਤੁਹਾਡੇ ਲਈ ਇਹ ਸਾਰੀ ਦੁਨੀਆ ਖੁਸ਼ਹਾਲ ਬਣ ਜਾਏਗੀ, ਸੁਖਦਾਈ ਬਣ ਜਾਏਗੀ, ਜੀਵਨ ਜਿਹੜਾ ਤੁਹਾਡਾ ਸਫਲ ਹੋ ਜਾਵੇਗਾ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਉਹ ਮਨੁੱਖ ਜੰਮਦਾ ਨਹੀਂ ਤੇ ਮਰਦਾ ਨਹੀਂ ਤੇ ਆਉਂਦਾ ਨਹੀਂ ਤੇ ਜਾਂਦਾ ਨਹੀਂ, ਲੋਕਾਂ ਦੇ ਦਿਲਾਂ ਦੇ ਵਿੱਚ ਉਹ ਆਪਣਾ ਥਾਂ ਬਣਾ ਲੈਂਦਾ ਹੈ। ਐਸਾ ਮਨੁੱਖ ਲੋਕਾਂ ਦੇ ਮਨਾਂ ਵਿੱਚ ਥਾਂ ਬਣਾ ਲੈਂਦਾ ਹੈ ਤੇ ਸਦਾ ਵਾਸਤੇ ਅਮਰ ਹੋ ਜਾਂਦਾ ਹੈ ਜੀ। ਨਾਨਕ ਦਰ ਪ੍ਰਧਾਨ ਸੋ ਦਰਗਹਿ ਪੈਦਾ ਜਾਏ। ਇਸ ਤਰ੍ਹਾਂ ਪਰਮੇਸ਼ਵਰ ਦੀ ਯਾਦ ਵਿੱਚ ਜੀਵਨ ਜੀਆ ਉਹ ਸਫਲ ਹੋ ਜਾਂਦਾ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਉਹ ਜਿਹੜਾ ਮਨੁੱਖ ਉਹ ਪ੍ਰਧਾਨ ਸ੍ਰੇਸ਼ਟ ਬਣ ਜਾਂਦਾ, ਪਰਮਾਤਮਾ ਦੀ ਨਿਗਾਹ ਵੀ ਸ੍ਰੇਸ਼ਟ ਬਣ ਜਾਂਦਾ। ਕਿਉਂਕਿ ਜੇ ਸ੍ਰੇਸ਼ਟ ਬਣਨਾ ਤੇ ਫਿਰ ਰੱਬ ਦੀ ਨਿਗਾਹ ਵਿੱਚ ਬਣੋ, ਗੁਰੂ ਦੀ ਨਿਗਾਹ ਵਿੱਚ ਬਣੋ। ਦੁਨੀਆ ਸਾਨੂੰ ਕੋਈ ਜਾਣੇ ਜਾਂ ਨਾ ਜਾਣੇ, ਇਹ ਤੇ ਪਰਮਾਤਮਾ ਹੀ ਜਾਣਦਾ। ਪਰ ਗੁਰੂ ਸਾਹਿਬ ਕਹਿੰਦੇ ਜੇ ਸ੍ਰੇਸ਼ਟ ਬਣਨਾ ਤੇ ਆਪਣੀ ਨਿਗਾਹ ਵਿੱਚ ਬਣੋ। ਜੇ ਮਨੁੱਖ ਚੰਗੇ ਕਰਮ ਕਰੇਗਾ ਤੇ ਆਪਣੀ ਨਜ਼ਰ ਵਿੱਚ ਵੀ ਉਹ ਉੱਚਾ ਉੱਠ ਜਾਏਗਾ। ਆਪਣੀ ਨਜ਼ਰ ਜਦੋਂ ਹੁੰਦੀ ਹੈ, ਮਨੁੱਖ ਆਪਣੀ ਨਿਗਾਹ ਦੇ ਵਿੱਚ ਉੱਚਾ ਉੱਠ ਜਾਂਦਾ ਹੈ, ਉਹ ਰੱਬ ਦੀ ਨਿਗਾਹ ਵਿੱਚ ਉੱਠਾ ਉੱਚਾ ਉੱਠ ਜਾਂਦਾ। ਜੇ ਕੋਈ ਠੱਗੀ ਕਰਨ ਵਾਲਾ ਮਨੁੱਖ ਲੋਕਾਂ ਨਾਲ ਠੱਗੀਆਂ ਮਾਰਦਾ, ਝੂਠ ਬੋਲਦਾ, ਕੂੜ ਕਮਾਉਂਦਾ, ਤੇ ਸੱਚ ਜਾਣਿਓ ਉਹ ਆਪਣੀ ਨਿਗਾਹ ਵਿੱਚ ਵੀ ਗਿਰਿਆ ਹੁੰਦਾ। ਉਹਦੀ ਜਿਹੜੀ ਆਤਮਿਕ ਜਿਹੜੀ ਜੋਤ ਹੈ, ਉਹਦੀ ਆਤਮਾ, ਉਹਦਾ ਮਨ, ਉਹਦਾ ਆਪਾ ਉਹਨੂੰ ਫਿਟਕਾਰ ਪਾਉਂਦਾ ਵੀ ਤੂੰ ਝੂਠ ਬੋਲਦਾ, ਤੂੰ ਲੋਕਾਂ ਨਾਲ ਠੱਗੀਆਂ ਮਾਰਦਾ। ਪਰ ਉਹ ਕਦੇ ਮਨੁੱਖ ਆਪਣੇ ਆਪੇ ਨਾਲ ਸਾਹਮਣਾ ਨਹੀਂ ਕਰ ਪਾਉਂਦਾ। ਆਪਣੇ ਆਪ ਆਪੇ ਨਾਲ ਜਿਹੜਾ ਸਾਹਮਣਾ ਕਰ ਲਵੇ ਤੇ ਉਹ ਮਨੁੱਖ ਨੂੰ ਪਤਾ ਲੱਗ ਜਾਂਦਾ ਮੇਰੇ ਅੰਦਰ ਕੀ ਹੈ। ਇਸ ਲਈ ਅੰਦਰ ਵੀ ਖੋਜਣਾ ਚਾਹੀਦਾ, ਆਪਣੇ ਅੰਦਰ ਵੀ ਦੇਖਣਾ ਚਾਹੀਦਾ। ਤੇ ਸਤਿਗੁਰੂ ਕਹਿੰਦੇ ਲੋਕਾਂ ਦੀ ਨਿਗਾਹ ਦੇ ਵਿੱਚ ਨਹੀਂ, ਆਪਣੀ ਨਿਗਾਹ ਉੱਚਾ ਉਠੋ ਤੇ ਰੱਬ ਦੀ ਨਿਗਾਹ ਵਿੱਚ ਉੱਚੇ ਉੱਠ ਜਾਓਗੇ। ਐਸਾ ਨਰ, ਐਸਾ ਮਨੁੱਖ ਪਰਮਾਤਮਾ ਦੇ ਦਰ ਤੇ ਪ੍ਰਧਾਨ ਹੋ ਜਾਂਦਾ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਉਹ ਜਿਹੜਾ ਜੀਵਨ ਮਰਨ ਤੋਂ ਰਹਿਤ ਹੋ ਜਾਂਦਾ ਹੈ, ਦਰਗਹਿ ਪਰਮਾਤਮਾ ਦੇ ਉਹਨੂੰ ਥਾਂ ਮਿਲ ਜਾਂਦਾ ਹੈ, ਸਥਾਨ ਮਿਲ ਜਾਂਦਾ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜੋ ਜਲ ਮੈਂ ਜਲਾਏ ਖਟਾਨਾ, ਤਿਉ ਜੁਗਤੀ ਸੰਗ ਜੋਤ ਸਮਾਨਾ, ਮਿਟ ਗਏ ਗਵਨ ਪਾਏ ਵਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਆਵਾਗਮਨਾਂ ਤੋਂ ਰਹਿਤ ਹੋ ਜਾਂਦਾ ਹੈ ਜੀ। ਭੁੱਲਾਂ ਚੁੱਕਾਂ ਦੀ ਖਿਮਾ ਫਤਿਹ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।